ਸਸ਼ੀਗਾਲ ਸੂਲੇ ਮੈਂ ਬਾਰਡਰ ਬੈਲਟ ਤੇ ਮੌਜੂਦ ਹਾਂ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਦੀ ਪਿੰਡ ਦੀਆਂ ਦਿਖਾ ਰਿਆ ਹਾਂ ਆਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ ਆਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ ਪਰ ਇਹ ਭਾਰਤ ਤੇ ਪਾਕਿਸਤਾਨ ਭਾਰਤ ਦਾ ਖੀਰਲਾ ਪਿੰਡ ਹੈ ਦੇਖ ਸਕਦੇ ਤੁਸੀਂ ਗੱਟੀ ਰਾਜੂ ਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ ਕਿਉਂਕਿ ਜਿੰਨੇ ਵੀ ਲੋਕ ਨੇ ਸਪਿੰਡ ਚੋਂ ਅਬ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ تمام گھرਾਂ ਦੇ ਵਿੱਚੋਂ ਆਪੋ ਆਪਣਾ ਸਾਜੂ ਸਮਾਨ ਹੈ ਜਿਹੜਾ ਇੱਥੋਂ ਲੋਕ ਲਾਜ਼ਾ ਰਹੇ ਨੇ ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ جنگ ਵਰਗੀ ਸਥਿਤੀ ਆ ਜਿਸ ਦੇ ਚੱਲਦੇ ਹੋਏ तकरीबन ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੂ ਸਮਾਨ ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ ਦੇਖੋ ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜ਼ ਆਈ ਚਹਲ ਪਹਲ ਬਹੁਤ ਘੱਟ ਨਜ਼ਰ ਆਉਗੀ ਦੇਖੋ ਇਹ ਘਰ ਨੇ ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਨਾ ਦੇਖੋ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਲ ਪਹਲ ਨਾਮ ਅਤਰ ਚਹਲ ਪਹਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ ਦੇਖੋ ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ ਤੇ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੀਆਂ ਸਾਂਝੀਆਂ ਕਰ ਰਹੇ ਨੇ ਦੇਖੋ ਤਮਾਮ ਪਿੰਡ ਜਿਹੜੇ ਨੇ ਲੋਕ ਇੱਥੋਂ ਬਾਹਰ ਜਾ ਚੁੱਕੇ ਨੇ ਇਸ ਕੀਮਤੀ ਸਮਾਨ ਪਸ਼ੂ ਤੇ ਹੋਰ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਇੱਥੋਂ ਟਰਾਲੀਆਂ ਦੇ ਰਹੀਂ ਲੈ ਕੇ ਜਾ ਚੁੱਕੇ ਨੇ ਕਾਰਨ ਇਹ ਕਿਉਂਕਿ ਇਸ ਪਿੰਡ ਨੂੰ ਆਉਣ ਵਾਲਾ ਇੱਕੋ ਇੱਕ ਰਸਤਾ ਹੈ ਜੋ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ ਤੋਂ ਪਿੰਡ 77 ਦੀ ਜੰਗ ਵੇਲੇ ਇਸ ਪਿੰਡ ਦੇ ਵਿੱਚ ਹਾਲਾਤ ਬੇहद ਨਾਜ਼ੁਕ ਹੋ ਗਏ ਸੀਗੇ ਕਿਉਂਕਿ ਜਦੋਂ ਇੱਥੋਂ ਜਾਣ ਲਈ ਰਸਤਾ ਇੱਕ ਹੈ ਤੇ ਇੱਕ ਉਹ ਰਸਤਾ ਬੇੜੀ ਨਾਲ ਪਾਰ ਕਰਨਾ ਸੀ ਤਾਂ ਪਿੰਡ ਤੇ ਹਾਲਾਤ ਵੱਧ ਤੋਂ ਵੱਤਰ ਹੋ ਗਏ ਸੀ। ਪਰ ਉਹਨਾਂ ਇਹ ਪਿੰਡ ਦੇ ਖੁਦ ਸੀ ਬਿਲਕੁਲ ਲਗਭਗ ਖਾਲੀ ਜਿਹਾ ਨਾ માત્ર ਲੋਕ ਨੇ ਜਿਹੜੇ ਉਹ ਬੈਠੇ ਨਜ਼ਰ ਆਉਣਗੇ। ਇਹ ਉਹ ਰਸਤਾ ਜਿਸ ਨੂੰ ਪਾਰ ਕਰਦਾ ਪਿੰਡ ਨੂੰ ਜੋੜਨ ਵਾਲਾ ਇਹ ਰਸਤਾ ਹੈ। ਤਾਂ तमाम ਪਿੰਡ ਜਿਹੜਾ ਉਹ ਖਾਲੀ ਹੈ।